ਹੁਸ਼ਿਆਰਪੁਰ ਦੀ ਰਾਜਨੀਤੀ ਦੇ ਵਿੱਚ, ਹੁਸ਼ਿਆਰਪੁਰ ਕੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੀ ਇਸ ਵਾਰ ਕਾਫੀ ਉਥਲ-ਪੁਥਲ ਰਿਹਾ ਹੈ ਆਪਣੇ ਲੋਕ ਸਭਾ ਚੋਣਾਂ ਦੇ ਦੌਰਾਨ। ਪਰ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਮੇਨ ਲੀਡਰ ਨੇ ਇਸ ਵੇਲੇ Sunder Sham Arora ਨੇ, ਜੋ ਕਿ ਇਸ ਵੇਲੇ ਲੀਡਰ ਤੇ ਭਾਜਪਾ ਦੇ ਨੇ, ਪਰ ਕਾਂਗਰਸੀ ਲੀਡਰ ਉਹਨਾਂ ਨੂੰ ਮਿਲਣ ਲਈ ਲਗਾਤਾਰ ਆ ਰਹੇ ਨੇ। ਔਰ ਇਸ ਵੇਲੇ ਅਸੀਂ ਅਰੋੜਾ ਜੀ ਦੇ ਆਫਿਸ ਦੇ ਵਿੱਚ ਮੌਜੂਦ ਹਾਂ। ਔਰ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਜੀ, ਜੋ congress ਦੇ ਜਿਹੜੇ ਸੀਨੀਅਰ ਨੇਤਾ ਨੇ, ਉਹ ਇੱਥੇ ਆਏ, ਗੱਲਬਾਤ ਕੀਤੀ, ਮਿਲੇ ਅਰੋੜਾ ਜੀ ਨੂੰ। ਪਰ ਉਹਨਾਂ ਨੇ ਇੱਕ ਇਸ਼ਾਰਾ ਕੀਤਾ ਵੀ ਨਿੱਜੀ ਇਹ ਸਾਡਾ ਜਿਹੜਾ ਕਾਰਜਕ੍ਰਮ ਹੈ, ਪ੍ਰੋਗਰਾਮ ਹੈ ਜਿਹੜਾ, ਇਹ ਨਿੱਜੀ ਹੈ। ਪਰ ਨਿੱਜੀ ਅਸੀਂ ਉਸ ਪ੍ਰੋਗਰਾਮ ਨੂੰ ਮੰਨ ਸਕਦੇ ਸੀ ਵੀ ਨਿੱਜੀ ਹੈ, ਕਿਉਂਕਿ ਬਾਰ-ਬਾਰ ਜਦੋਂ ਕਾਂਗਰਸੀ ਲੀਡਰ ਆਉਣ ਤਾਂ ਕਿਤੇ ਨਾ ਕਿਤੇ ਕਿਆਸ ਲਗਾਏ ਜਾ ਰਹੇ ਆ ਵੀ ਭਾਜਪਾ ਨੇਤਾ ਦੇ ਘਰ ਕਾਂਗਰਸੀ ਲੀਡਰ ਆ ਰਹੇ ਨੇ, ਕੁਛ ਤਾਂ ਦਾਲ ਦੇ ਵਿੱਚ ਕਾਲਾ ਹੈ। ਔਰ ਹਜੇ ਉਹ ਗੱਲਬਾਤ ਜਿਹੜੀ ਚਰਚਾ ਚੱਲ ਹੀ ਰਹੀ ਸੀ ਕਿ charanjit singh channi ਜੀ ਜਿਹੜੇ ਆ ਰਾਤ ਵੇਲੇ ਇੱਥੇ ਪਹੁੰਚੇ। Charanjit singh channi ਹੁਣਾਂ ਨੇ, ਜੋ ਕਿ ਪੰਜਾਬ ਦੇ congress ਸਮੇਂ ਮੁੱਖ ਮੰਤਰੀ ਵੀ ਰਹੇ ਹਨ, ਇੱਥੇ ਪਹੁੰਚੇ ਔਰ ਬਕਾਇਦਾ ਬੜੇ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਹੈ ਇਹ ਗੱਲਬਾਤ ਹੋਈ ਅਰੋੜਾ ਜੀ ਦੀ, ਚੰਨੀ ਜੀ ਦੀ। ਖਾਣਾ ਖਾਧਾ, ਗੱਲਬਾਤ ਕਰਨ ਤੋਂ ਬਾਅਦ ਘੱਟੋ ਘੱਟ 2 ਤੋਂ 2.5 ਘੰਟੇ ਗੱਲਬਾਤ ਆਪਸ ਵਿੱਚ ਚੱਲੀ। ਔਰ ਗੱਲਬਾਤ ਚੱਲਣ ਤੋਂ ਬਾਅਦ ਜਿਹੜਾ ਉਹਨਾਂ ਨੇ ਵੀ ਇਹੀ ਕਿਹਾ ਵੀ ਮੇਰਾ ਇਹਨਾਂ ਦੇ ਨਾਲ ਬਹੁਤ ਪਿਆਰ ਹੈ, ਬਹੁਤ ਹੀ ਮਤਲਬ ਕਲੋਜ਼ ਰਿਸ਼ਤਾ ਹੈ, ਚਾਹੇ ਉਹ ਦੂਸਰੀ ਪਾਰਟੀ 'ਚ ਸੀ ਫਿਰ ਵੀ ਬਹੁਤ ਅੱਛੇ ਇਹਨਾਂ ਦੇ ਨਾਲ ਤਾਲੁਕਾਤ ਨੇ। ਅਤੇ ਜਿਹੜੇ ਚੰਨੀ ਸਾਹਿਬ ਦੇ ਨਾਲ ਤਾਲੁਕਾਤ ਅਰੋੜਾ ਜੀ ਦੇ, ਇਹ ਤਾਂ ਅਸੀਂ ਮੰਨਦੇ ਹਾਂ, ਪਰ ਇਸ ਵੇਲੇ ਜਿਹੜੇ ਉਹਨਾਂ ਦਾ ਆਉਣਾ, ਕਿਉਂਕਿ ਪਹਿਲਾਂ ਕੋਈ ਵੀ ਲੀਡਰ ਜਦੋਂ ਇਹ ਭਾਜਪਾ 'ਚ ਜੁਆਇਨਿੰਗ ਕੀਤੀ 2 ਸਾਲ ਪਹਿਲਾਂ, ਉਸ ਤੋਂ ਬਾਅਦ ਕੋਈ ਵੀ ਕਾਂਗਰਸੀ ਲੀਡਰ ਇਹਨਾਂ ਦੇ ਘਰ ਆਉਂਦਾ ਦਿਖਾਈ ਦਿੰਦਾ ਨਹੀਂ ਨਜ਼ਰ ਆਇਆ। ਕਿਤੇ ਨਾ ਕਿਤੇ ਜਦੋਂ ਇਹ ਪਾਰਟੀ ਛੱਡ ਕੇ ਗਏ ਤਾਂ ਉਸ ਵੇਲੇ ਵੀ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਨਿੰਦਾ ਰਾਜਾ ਵੜਿੰਗ ਜੀ ਨੇ ਕੀਤੀ ਸੀ, ਇਸ ਜਗ੍ਹਾ 'ਤੇ ਆਏ ਸੀ ਔਰ ਇਹਨਾਂ 'ਤੇ ਬਹੁਤ ਘਪਲੇਬਾਜ਼ੀ ਦੇ ਆਰੋਪ ਲਗਾਏ ਗਏ ਸੀ। ਆਹ ਜਿਹੜੀਆਂ ਲੋਕ ਸਭਾ, ਇਹ ਲੋਕ ਸਭਾ ਚੋਣਾਂ ਦੇ ਵਿੱਚ ਵੀ ਥੋੜ੍ਹਾ ਜਿਹਾ ਅਰੋੜਾ ਜੀ ਘੱਟ ਦਿਖਾਈ ਦਿੱਤੇ, ਨਾ ਇਹਨਾਂ ਨੇ ਕੋਈ ਅੱਛੇ ਤਰੀਕੇ ਨਾਲ ਪ੍ਰਚਾਰ ਭਾਜਪਾ ਲਈ ਕੀਤਾ। ਔਰ ਭਾਜਪਾ ਵੱਲੋਂ ਵੀ ਜਿੱਦਾਂ ਕਿਆਸ ਲਗਾਏ ਜਾ ਰਹੇ ਸਨ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਉਹ ਤੋਲ ਨਹੀਂ ਦਿੱਤਾ ਜਾ ਰਿਹਾ, ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਉਹ ਜੋ ਮਾਨ ਸਨਮਾਨ ਜਿਹੜਾ ਇਹਨਾਂ ਨੂੰ congress 'ਚ ਮਿਲਿਆ ਸੀ ਉਹ ਸ਼ਾਇਦ ਇਹਨਾਂ ਨੂੰ ਨਹੀਂ ਮਿਲ ਰਿਹਾ ਸੀ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇਹ ਧੜੇ ਆ, ਹੁਸ਼ਿਆਰਪੁਰ ਦੇ ਵਿੱਚ ਭਾਜਪਾ ਦੇ ਤਿੰਨ ਧੜੇ ਨੇ। ਇੱਕ ਤੀਕਸ਼ਣ ਸੂਦ ਗਰੁੱਪ ਹੈ ਜਿਹੜਾ ਉਹ ਕਾਫੀ ਮਤਲਬ ਜਿਹਨੂੰ ਕਹਿੰਦੇ ਆ ਵੀ ਆਪਾਂ ਸੂਦ ਸਾਹਿਬ ਦੇ ਘਰੋਂ ਹੀ ਇਹ ਜਿਹੜੀ ਰਾਜਨੀਤੀ ਚੱਲਦੀ ਹੈ। ਦੂਸਰੇ ਪਾਸੇ ਇਹ ਆ ਜਾਈਏ ਅਵਿਨਾਸ਼ ਰਾਏ ਖੰਨਾ ਜੀ, ਉਹ ਵੀ ਭਾਜਪਾ ਦੇ ਨੇਤਾ, ਉਹਨਾਂ ਦਾ ਗਰੁੱਪ ਵੱਖਰਾ ਹੈ। ਇਸੇ ਤਰ੍ਹਾਂ ਦੇ ਨਾਲ ਇੱਕ ਗਰੁੱਪ ਨੇ ਸਾਬਕਾ ਕੇਂਦਰੀ ਮੰਤਰੀ ਅਤੇ ਸਾਬਕਾ ਪੰਜਾਬ ਦੇ ਪ੍ਰਧਾਨ ਜਿਹੜੇ ਨੇ ਭਾਜਪਾ ਦੇ, ਉਹ ਹੈ ਜੀ ਵਿਜੇ ਸਾਂਪਲਾ ਜੀ, ਉਹਨਾਂ ਦਾ। ਇਹ ਤਿੰਨ ਗਰੁੱਪਾਂ ਦੇ ਵਿੱਚ ਕਿਤੇ ਨਾ ਕਿਤੇ ਅਰੋੜਾ ਜੀ ਜਦੋਂ ਇੱਥੇ ਪਹੁੰਚੇ ਤਾਂ ਇੱਕ ਵੱਖਰਾ ਗਰੁੱਪ ਬਣਿਆ ਦਿਖਾਈ ਦਿੱਤਾ, ਜਿਹਦੇ ਕਰਕੇ ਜਿਹੜਾ ਸੀਗਾ ਇਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਲੱਗ ਰਿਹਾ ਸੀ ਵੀ ਇਗਨੋਰ ਕੀਤਾ ਜਾ ਰਿਹਾ ਹੈ ਤੇ ਇਹ ਥੋੜ੍ਹੇ ਇਲੈਕਸ਼ਨ ਦੇ ਵਿੱਚ ਵੀ ਉਖੜੇ ਉਖੜੇ ਨਜ਼ਰ ਆਏ ਔਰ ਉਸ ਹਿਸਾਬ ਦੇ ਨਾਲ ਪ੍ਰਚਾਰ ਨਹੀਂ ਕੀਤਾ। ਪਰ ਜਿਹੜਾ ਹੁਣ ਤਾਜ਼ਾ ਮਾਮਲੇ ਵਿੱਚ ਪ੍ਰਤਾਪ ਸਿੰਘ ਬਾਜਵਾ ਜੀ ਆਏ ਹੈ ਔਰ ਚੰਨੀ ਸਾਹਿਬ ਇੱਥੇ ਪਹੁੰਚੇ ਨੇ, ਚਾਹੇ ਉਹਨਾਂ ਨੇ ਨਿੱਜੀ ਇਹ ਕਿਹਾ ਵੀ ਮੇਰਾ ਨਿੱਜੀ ਦੌਰਾ ਆ, ਮੈਂ ਪਰਸਨਲੀ ਤੌਰ 'ਤੇ ਦੋਸਤੀ ਨਿਭਾਉਣ ਆਏ ਹਾਂ, ਇੱਥੋਂ ਲੰਘ ਰਹੇ ਸੀ, ਪਰ ਇਹ ਚੀਜ਼ਾਂ ਜਿਹੜੀਆਂ ਲੋਕਾਂ ਦੇ ਵਿੱਚ ਜਾਂ ਰਾਜਨੀਤਿਕ ਆਪਣੇ ਗਲਿਆਰਿਆਂ ਦੇ ਵਿੱਚ ਜਿਹੜੀ ਹੈ ਇਹ ਗੱਲਬਾਤ ਜਿਹੜੀ ਚੱਲ ਰਹੀ ਹੈ, ਉਹ ਕਿਤੇ ਨਾ ਕਿਤੇ ਇਹ ਆਪਾਂ ਕਹਿ ਸਕਦੇ ਸੰਦੇਸ਼ ਦੇ ਰਹੀ ਆ ਜਾਂ ਦੱਸ ਰਹੀ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਆਸ ਲਗਾਏ ਜਾ ਰਹੇ ਹਨ ਕਿ Sunder Sham Arora ਜੀ ਦੁਬਾਰਾ congress ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਾ ਸਕਦੇ ਹਨ। ਸਿਰਫ ਉਡੀਕ ਕਰ ਰਹੇ ਨੇ ਇੱਕ ਕੋਈ ਬੜੇ ਫੰਕਸ਼ਨ ਦੀ, ਕੋਈ ਬੜੇ ਲੀਡਰ ਦੀ। ਹੋ ਸਕਦਾ ਹੈ ਰਾਹੁਲ ਜੀ ਜਾਂ ਕੋਈ ਹੋਰ ਬੜੇ ਲੀਡਰ ਬੜੇ ਫੰਕਸ਼ਨ ਦੇ ਵਿੱਚ ਇਹਨਾਂ ਨੂੰ ਇੱਥੇ ਬੁਲਾਉਣ, ਇਹਨਾਂ ਨੂੰ ਮਾਨ ਸਨਮਾਨ ਦੇਣ ਔਰ ਦੁਬਾਰਾ ਜਿਹੜੀ ਆਪਾਂ ਪਾਰਟੀ ਦੇ ਵਿੱਚ, congress ਪਾਰਟੀ ਵਿੱਚ ਜਾਣਾ, ਆਪਾਂ ਕਹਿ ਸਕਦੇ ਘਰ ਵਾਪਸੀ ਜਿਹਨੂੰ ਕਹਿ ਸਕਦੇ ਹਾਂ, ਘਰ ਵਾਪਸੀ ਜਿਹੜੀ ਆ ਇਹਨਾਂ ਦੀ ਹੋ ਸਕਦੀ ਹੈ। ਹੋ ਸਕਦਾ ਵੀ ਆਉਣ ਵਾਲੇ ਦਿਨਾਂ ਵਿੱਚ ਦੋ ਲੀਡਰ ਇੱਥੇ, ਦੋ ਬੜੇ ਲੀਡਰ, ਕਿਉਂਕਿ ਪਹਿਲਾਂ ਸਾਬਕਾ ਸੀਐਮ ਤੇ ਪ੍ਰਤਾਪ ਸਿੰਘ ਬਾਜਵਾ, ਦੋ ਬੜੇ ਲੀਡਰ ਇੱਥੇ ਆ ਚੁੱਕੇ ਹਨ, ਹੋਰ ਵੀ ਲੀਡਰ ਆਉਣ ਇੱਕ ਅੱਧੇ ਦਿਨ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਇਹ ਜਿਹੜੇ ਆ ਇਹ ਪਾਰਟੀ ਵਿੱਚ ਜਾ ਸਕਦੇ, ਕਿਉਂਕਿ ਭਾਜਪਾ ਦੇ ਵੱਲੋਂ ਵੀ ਕਿਸੇ ਤਰ੍ਹਾਂ ਦਾ ਹਜੇ ਕੋਈ ਵੀ ਬਿਆਨ ਨਹੀਂ ਆਇਆ ਹੈ।